ਅੱਜ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਅੰਤਰੀਂ ਕਮੇਟੀ ਨੇ ਜਥੇਦਾਰ ਸਹਿਬਾਨ ਨੂੰ ਲਾਉਣ ਵਾਸਤੇ ਫੈਸਲੇ ਕੀਤੇ ਸੀ ਅਸੀਂ ਜਨਰਲ ਹਾਊਸ ਦੇ ਵਿੱਚ ਉਹ ਦੋ ਅੰਤਰੀਂ ਕਮੇਟੀ ਦੇ ਮਤੇ ਰੱਦ ਕਰਨ ਵਾਸਤੇ 40 ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਔਰ ਅਸੂਲਾਂ ਅਨੁਸਾਰ ਉਹ এজেন্ডੇ ਦੀ ਆਈਟਮ ਹੋਣੀ ਚਾਹੀਦੀ ਸੀ ਪਰ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਸਲਾ এজেন্ডੇ ਦੀ ਆਈਟਮ ਨਹੀਂ ਸੀ ਔਰ ਇਥੋਂ ਤੱਕ ਕਿ ਜਦੋਂ ਮੈਂ ਖੜੀ ਹੋਈਆਂ ਗੱਲ ਕਰਨ ਵਾਸਤੇ ਤਾਂ ਇਸ ਤੇ ਕੁਝ ਬੰਦਿਆਂ ਨੇ ਇਹ ਵੀ ਲਿਹਾਜ਼ ਨਹੀਂ ਕੀਤਾ ਕਿ ਇੱਕ ਬੀਬੀ ਮੈਂਬਰ ਖੜੀ ਹੈ ਇਹ ਇੱਧਰ ਉੱਧਰ ਟੱਕੇ ਮਾਰਨ ਤੇ ਮਾਈਕ ਖੋਨ ਤੇ ਪਹਿੜੀ ਸ਼ਬਦਾਵਲੀ ਵਰਤਨ ਤੇ ਆ ਗਏ ਔਰ ਇਸ ਕਿਸਮ ਦੀ ਜਿਹੜੀ ਘਟਿਆ ਕਾਰਵਾਈ ਅੱਜ ਇਸ ਬਾਦਲਦਲ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਕੀਤੀ ਹੈ ਉਹਦੀ ਮੈਂ ਬਹੁਤ ਨਿੰਦਾ ਕਰਦੀ ਆ ਮਤੇ ਤਾਂ ਇੱਕ ਗੱਲ ਤੁਹਾਨੂੰ ਤਾਂ ਇਹ ਤਮੀਜ਼ ਨਹੀਂ ਹੈਗੀ ਕਿ ਇਹ ਕਿਸੇ ਅਗਰ ਬੀਬੀ ਮਸਲਾ ਪੰਥਕ ਉਠਾ ਰਹੀ ਹੈ ਤੁਸੀਂ ਉਸ ਪੰਥਕ ਮਸਲੇ ਨੂੰ ਸੁਣਨਾ ਕੀ ਹੈ ਤੁਹਾਨੂੰ ਤਾਂ ਬਿਹੇਵੀਅਰ ਦੀ ਤੁਹਾਡੀ ਜਿਹੜੀ ਹੈਗੀ ਹੈ ਤੁਹਾਨੂੰ ਸਿੱਖਣ ਦੀ ਜ਼ਰੂਰਤ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਬੱਸ ਨਹੀਂ ਕਰਾਂਗੇ ਸਾਨੂੰ ਇਹ ਅਧਿਕਾਰ ਹੈ ਕਿ ਜਦੋਂ ਕਿਸੇ ਮੁੱਦੇ ਦੇ ਉੱਪਰ ਵਿਚਾਰ ਨਹੀਂ ਹੁੰਦੀ ਤਾਂ 15 ਮੈਂਬਰ ਪਹਿਲੇ ਨੋਟਿਸ ਦੇ ਕੇ ਆਪਣੇ ਲੈਵਲ ਦੇ ਉੱਪਰ ਜਨਰਲ ਹਾਊਸ ਬੁਲਾ ਸਕਦੇ ਹਨ ਔਰ ਅਸੀਂ ਵਿਚਾਰ ਕਰਾਂਗੇ ਕਿ ਇਸ ਮੁੱਦੇ ਦੇ ਉੱਪਰ ਅਸੀਂ ਮੈਂਬਰ ਇਕੱਠੇ ਹੋ ਕੇ ਦੁਬਾਰਾ ਜਨਰਲ ਹਾਊਸ ਬੁਲਾਈਏ ਜੇ ਤਾਂ ਪ੍ਰਧਾਨ ਜੀ ਬੁਲਾਣਗੇ ਤਾਂ ਬਹੁਤ ਵਧੀਆ ਜੇ ਨਹੀਂ ਬੁਲਾਣਗੇ ਤਾਂ ਵੀ ਕਾਨੂੰਨ ਦੇ ਅਨੁਸਾਰ ਸਾਨੂੰ 15 ਮੈਂਬਰਾਂ ਨੂੰ ਅਧਿਕਾਰ ਹੋਏਗਾ ਕਿ ਅਸੀਂ ਜਨਰਲ ਹਾਊਸ ਬੁਲਾ ਕੇ ਇਸ ਬਾਰੇ ਵਿਚਾਰ ਵੀ ਕਰੀਏ ਔਰ ਇਸ ਬਾਰੇ ਕੋਈ ਫੈਸਲਾ ਵੀ ਕਰ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਅਫਸੋਸ ਹੋਇਆ ਹਰ ਮੈਂਬਰ ਇਹ ਗੌਰਵ ਮਹਿਸੂਸ ਕਰਦਾ ਹੈ ਕਿ ਮੈਂ ਉਸ ਸੰਸਦਾ ਦਾ ਮੈਂਬਰ ਹੈ ਜਿਹੜੀ ਸੰਸਦਾ ਕੌਮ ਦੀ ਪਾਰਲੀਮੈਂਟ ਵਿੱਚ ਜੋ ਜਾਰੀ ਜਾਂਦੀ ਹੈ ਹਰ ਮੈਂਬਰ ਇਹ ਮਹਿਸੂਸ ਕਰਦਾ ਹੈ ਕਿ ਸ਼ੋਮਨੀ ਕੁਦਰ ਪਰੰਧ ਕਮੇਟੀ ਦੇ ਕਿਤੇ ਗੁਰਮਤ ਦਾ ਘਾਨ ਹੋਵੇ ਕਿਤੇ ਮर्यादा ਦੀ ਗੱਲ ਆਵੇ ਜਾਂ ਸਾਡੀ ਕੋਈ ਚਿੰਤਾ ਹੋਵੇ ਤੇ ਸਾਰੇ ਬੈਠ ਕੇ ਅਸੀਂ ਮਿਲ ਬੈਠ ਕੇ ਸੰਵਾਦ ਕਰੀਏ ਕਿ ਗੁਰਨਾਨ ਸਿੰਘ ਸਾਹਿਬ ਨੇ ਸਾਨੂੰ ਇਹ ਰੀਤ ਦਿੱਤੀ ਹੈ ਕਿ ਗੁਰਮਖ ਬੈਸੋ ਸਫਾ ਬਿਛਾਏ ਦੇ ਮਾਹਮਾ ਅਨਸਾਰ ਅਸੀਂ ਸਮਝਾ ਸਕੀਏ ਅਸੀਂ ਇਸੇ ਕਰਕੇ ਏਜੰਡੇ ਵਿੱਚ ਮਤਾ ਲਿਆਉਣ ਵਾਸਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਮਤਾ ਭੇਜਿਆ ਜਿਹਦੇ ਉੱਤੇ ਕੇਵਲ ਬਤਾਰੀ ਮੈਂਬਰ ਨਹੀਂ ਅੱਜ ਵੱਖਰੀ ਗੱਲ ਹੈ ਕਿ ਮੈਂਬਰ ਉੱਥੇ ਚਾਪਲੂਸੀ ਕਰ ਰਹੇ ਸੀ ਲੇਕਿਨ ਬਹੁਤਾਂ ਮੈਂਬਰ ਕਹਿ ਰਹੇ ਸੀ ਜੋ ਹੋਇਆ ਗਲਤ ਹੋਇਆ ਇਵਨ ਚੀਫ ਸੈਕਟਰੀ ਨੇ ਕਿਹਾ ਜੋ ਹੋਇਆ ਗਲਤ ਹੋਇਆ ਪ੍ਰਧਾਨ ਪ੍ਰਧਾਨ ਨੇ ਕਿਹਾ ਜੋ ਹੋਇਆ ਗਲਤ ਹੋਇਆ ਮੈਂ ਪੁੱਛਦੀ ਆ ਕਿ ਪ੍ਰਧਾਨ ਜੀ ਨੇ ਕਿਹੜੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ ਕੀ ਅੱਜ ਨੈਤਿਕਤਾ ਬਹਾਲ ਹੋ ਗਈ ਹੈ ਜਿਹੜੀ ਨੈਤਿਕਤਾ ਉਦੋਂ ਇਹਨਾਂ ਨੂੰ ਛੋਟ ਵੱਜੀ ਸੀ ਛੱਟ ਵੱਜੀ ਸੀ ਉਹ ਅੱਜ ਨੈਤਿਕਤਾ ਬਹਾਲ ਹੋ ਗਈ ਮੈਂ ਤੇ ਸਮਝਦੀ ਸੀ ਕਿ ਸ਼ਾਇਦ ਪ੍ਰਧਾਨ ਸਾਹਿਬ ਵਾਪਸ ਆ ਕੇ ਆਪਣੀ ਨੈਤਿਕਤਾ ਨੂੰ ਦਿਖਾਉਣਗੇ ਪਰ ਅੱਜ ਦੁੱਖ ਹੋਇਆ ਕਿ ਅਸੀਂ ਮਤਾ ਜਿਹੜਾ ਪਹਿਲਾਂ ਦਿੱਤਾ ਸੀ ਵੀ ਉਹਨੂੰ ਮਤੇ ਵਿੱਚ ਸ਼ਾਮਲ ਕੀਤਾ ਜਾਵੇ ਇੱਕ ਇੱਕ ਵਿਅਕਤੀ ਵੀ ਸਿਧਾਂਤ ਦੀ ਗੱਲ ਕਰੇ ਨਾ ਇੱਕ ਮੈਂਬਰ ਵੀ ਗੁਰਮਤ ਦੀ ਗੱਲ ਕਰੇ ਨਿਜਮਾ ਦੀ ਗੱਲ ਕਰੇ ਤਾਂ ਉਹਨੂੰ ਸੁਣਨਾ ਚਾਹੀਦਾ ਹੈ ਉਹਦੀ ਵਿਚਾਰ ਲੈਣੀ ਚਾਹੀਦੀ ਅਸੀਂ ਇੱਕੋ ਗੱਲ ਮੰਗੀ ਕਰਨ ਜੋਰ ਜੀ ਖੜੀ ਹੋਈ ਕਿ ਅਸੀਂ ਮਤਾ ਜਿਹੜਾ ਉਹ ਕਿੱਥੇ ਹੈ ਕਹਿੰਦੇ ਜੀ ਲਿਆਵਾਂਗੇ ਲੇਕਨ ਨਹੀਂ ਲਿਆਂਦਾ ਜਦੋਂ ਅਸੀਂ ਥੋੜਾ ਖੜੇ ਹੋ ਕੇ ਕਿਹਾ ਕਿ ਮਤਾ ਜਿਹੜਾ ਉਹ ਚਰਚਾ ਹੀ ਕਰਨੀ ਹੈ ਜਿਹੜੇ ਮੈਂਬਰ ਨਹੀਂ ਸ਼ਾਮਲ ਹੋਣਗੇ ਨਾ ਹੋਣ ਜਿਹੜੇ ਇਹਦੇ ਵਿਰੋਧ ਵਿੱਚ ਹੋਣਗੇ ਵਿਰੋਧ ਚ ਹੋ ਜਾਣ ਜਿਹੜੇ ਹੱਕ ਚ ਹੋਣਗੇ ਹੱਕ ਚ ਹੋ ਜਾਣ ਪ੍ਰਧਾਨ ਜੀ ਤੁਸੀਂ ਦੱਸੋ ਨਾ ਉੱਠ ਕੇ ਕਹਾਂ ਪ੍ਰਧਾਨ ਜੀ ਤੁਸੀਂ ਦੱਸੋ ਕਿ ਤੁਸੀਂ ਜਿਹੜੇ ਮਤੇ ਅਸੀਂ ਰੱਦ ਕਰਾਉਣ ਲਈ ਲੈਂਦੇ ਐ ਤੁਸੀਂ ਇਹਦੇ ਹੱਕ 'ਚ ਹੈਗੇ ਹੋ ਜੇ ਹੱਕ 'ਚ ਤਾਂ ਵੀ ਦੱਸੋ ਅਸੀਂ ਮੰਨ ਲਾਗੇ ਕਿ ਗੁਰਪ੍ਰਾਂਸਾ ਦੀ ਜੂਰੀ ਵਿੱਚ ਪਰ ਤਕਲੀਫ ਇਸ ਗੱਲ ਦੀ ਹੋਈ ਕਿ ਇਸ ਦਾ ਸਖਾ ਕੇ ਲਗਾਏ ਸੀ ਮੈਂਬਰਾਂ ਨੂੰ ਕਿ ਉਹ ਸਾਰੇ ਮੈਂਬਰ ਘੇਰਾ ਇਦਾਂ ਪਾ ਲਿਆ ਕਿ ਬੀਬੀ ਕਿਰਨਜੋਤ ਕੌਰ ਜੀ ਜੋ ਖਰੇ ਹੋਏ ਮਾਈਕ ਹੀ ਚੋੱਕੇ ਲਾਗੇ ਗੱਲ ਹੀ ਨਹੀਂ ਕਰ ਦਿੱਤੀ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਹੁਣ ਜਾ ਕੇ ਕਿੱਥੇ ਬੋਲੀਏ ਕਿ ਅਸੀਂ ਵੀ ਉਹਨਾਂ ਲੋਕਾਂ 'ਚ ਜਾ ਕੇ ਬੈਠੀਏ ਜਿੱਥੇ ਅਸੀਂ ਰੋਸ ਤਾਂ ਦੇ ਚੱਲ ਰਹੇ ਆ ਸਿੱਖ ਪੰਥ ਸਾਰੇ ਦੁਨੀਆ ਪੱਧਰ ਤੇ ਤਰਾਤਰਾ ਕਰ ਰਹੇ ਆ ਦੁਨੀਆ ਪੱਧਰ ਤੇ ਇਹਨਾਂ ਨੂੰ ਲਾਂਤਾਂ ਪਾ ਰਿਹਾ ਅਸੀਂ ਵੀ ਭਾਗੀਵਾਲ ਵਿੱਚ ਹੀ ਆ ਸਾਡਾ ਵੀ ਇਤਿਹਾਸ ਕਾਲਾ ਹੀ ਤਾਸ ਲਿਖਿਆ ਜਾਣਾ ਸਾਨੂੰ ਚਿੰਤਾ ਇਸ ਗੱਲ ਦੀ ਹੈ ਸੋ ਮੈਂ ਸਮਝੀ ਦੀ ਹੈ ਕਿ ਅੱਜ ਇਹਨਾਂ ਨੇ ਬੜੀ ਇੱਕ ਤੇ ਬਦਸਲੂਕੀ ਕੀਤੀ ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਮਤਾ ਪਾਸ ਕਰਨ ਕਹਿਣ ਲੱਗੇ ਸੀ ਚਰਚਾ ਕਰੋ ਲੇਕਰ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਪ੍ਰਧਾਨ ਜੀ ਨੇ ਇੱਕਦਮ ਸਾਰੇ ਮਤੇ ਪੜਨੇ ਸ਼ੁਰੂ ਕਰਤੇ ਸਿੱਖੇ ਵੀ ਸੁਣੇ ਅਸੀਂ ਕਿਹਾ ਕੋਈ ਗੱਲ ਨਹੀਂ ਜੀ ਤੁਸੀਂ ਮਤੇ ਪੜੋ ਅਸੀਂ ਸੁਣਾਂਗੇ ਅਸੀਂ ਕੱਲਾ ਕੱਲਾ ਮਤਾ ਸੁਣਿਆ ਪੂਰੇ ਬਜਟ ਨੂੰ ਕਿਹਾ ਸਰਬ ਸੰਤੀ ਦੇ ਪ੍ਰਬੰਧ ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚਰਚਾ ਕਰਨੀ ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਆ ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ ਚ ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਅਸੀਂ ਆਪਣਾ ਇਜਲਾਸ ਆਪ ਕਰਾਂਗੇ ਸਾਰੇ ਮੈਂਬਰਾਂ ਦੇ ਦੇਖੋ ਖੜੀ ਭਾਨ ਦੀ ਜੋ ਅੱਜ ਬਿਹੇਵੀਅਰ ਕੀਤਾ ਗਿਆ ਤੁਹਾਡੇ ਮੈਂਬਰ ਬੜਾ ਹੀ ਨਿੰਦਾਯੋਗ ਜੀ ਸਾਹਿਬ ਤੇ ਸ਼ਿਕਾਇਤ ਦੋਗੇ ਜੀ ਸ਼੍ਰੀ ਅਕਾਤ ਸਭ ਦੇ ਤੇ ਨਾ ਧੱਜੀਆਂ ਉਡਾਈਆਂ ਪਈਆਂ ਸ਼੍ਰੀ ਅਕਾਤ ਦਾ ਜਥੇਦਾਰ ਤੇ ਇੱਥੇ ਆਇਆ ਹੀ ਨਹੀਂ ਇੱਥੇ ਸਿੰਘ ਸਾਹਿਬ ਇਹ ਕਹਿੰਦੇ ਇਹਨਾਂ ਨੇ ਲਾਇਆ ਨਹੀਂ ਸਿੰਘ ਸਾਹਿਬ ਹੈਡ ਗ੍ਰਾਂਥੀ ਰੀ ਤੇ ਆਏ ਇੱਥੇ ਹੈ ਕੌਣ ਸੀ ਦੱਸੋ ਅੱਜ ਜਿਹੜੇ ਆਪ ਵੀ ਨੇ ਹਾਜ਼ਰ ਹੋ ਰਹੇ ਕਿਉਂਕਿ ਉਹਨਾਂ ਨੂੰ ਪਤਾ ਕਿ ਜੋ ਕੁਝ ਹੋਇਆ ਗਲਤ ਹੋਇਆ ਜੇ ਸ਼੍ਰੋਮਣੀ ਕਮੇਟੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਜਮਾ ਦੀ ਪਾਲਣਾ ਨਹੀਂ ਕਰੇਗੀ ਤਾਂ ਕੌਣ ਕਰੇਗਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਧਾਂਤਾਂ ਦਾ ਕਤਲ ਕਰੇਗੀ ਤੇ ਕੌਣ ਇਹਦੀ ਪਾਲਣਾ ਕਰੇਗਾ ਜੋ ਸਰਬਉੱਚ ਦਾ ਸ਼੍ਰੀ ਕਾਤਰ ਸਿੰਘ ਦੀ ਪ੍ਰਭੂਸਤਾ ਉਹਦੇ ਸਿਧਾਂਤ ਉਹਦੀ ਮਰਿਆਦਾ ਦਾ ਕਤਲ ਜੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਜਿਹੜੀ ਕਸਟੋਡੀਅਨ ਹੈ ਇਹੀ ਕਰੇਗੀ ਤੇ ਪਾਲਣਾ ਕੌਣ ਕਰੇਗਾ ਬਸ ਤੋਂ ਖਿੱਚਿਆ ਜਾਂਦਾ ਜਥੇਦਾਰ ਨੂੰ ਲੈ ਕੇ ਕੋ ਮਤਾ ਲਿਆਂਦਾ ਜਾਣਾ ਉਹ ਲਿਆਂਦਾ ਦੀ ਮਤਾ ਕਿ ਉਹ ਮਤਾ ਪ੍ਰਮਾਣਿਤ ਕਰਨ ਦੇ ਯੋਗ ਹੈ ਤਾਂ ਕੋਈ ਮਤਾ ਨਹੀਂ ਲਿਆਂਦਾ ਕੋਈ ਮਤਾ ਨਹੀਂ ਲਿਆਂਦਾ ਨਾ ਨਾ ਇਹਦੇ ਕਿ ਬਿਧੀ ਵਿਧਾਨ ਬਣਾਵਾਂਗੇ ਇਹਦਾ ਕਈ ਕਮੇਟੀਆਂ ਬੜੀਆਂ ਜੀ ਕਮੇਟੀ ਬਣਾਵਾਂਗੇ ਬਿਧੀ ਵਿਧਾਨ ਬਣਾਵਾਂਗੇ ਤੇ ਸਾਨੂੰ ਵੀ ਪਤਾ ਹੈ ਉਹਦੇ ਪਹਿਲਾਂ ਵੀ ਆਇਆ ਵਿਧਾਂਤੀ ਸਾਹਿਬ ਨੇ ਵੀ ਦਿੱਤਾ ਸੀ ਪਹਿਲਾਂ ਵੀ ਆਇਆ ਸੀਗਾ ਸੋ ਉਹ ਗੱਲ ਛੱਡੋ ਜਿਹੜੇ ਲਾਏ ਸੀ ਉਹਨਾਂ ਨੂੰ ਬੇਅਪਤ ਕੀਤਾ ਗਿਆ ਉਹਨਾਂ ਨੂੰ ਇੰਨਾ ਤੁਸੀਂ ਅ ਕਿਰਦਾਰ ਖੁਸ਼ੀ ਕੀਤੀ ਗਈ ਪਰਿਵਾਰਾਂ ਦੀ ਤਬਾਹ ਕਰਕੇ ਰੱਖ ਦਿੱਤਾ ਉਹਨਾਂ ਦੇ ਕੌਣ ਜ਼ਿੰਮੇਵਾਰ ਹੈ ਇੱਕ ਸੱਤ ਸਾਲ ਵੱਤਾਂ ਰੋਸ ਦਾ ਨਾ ਦਿੱਤਾ ਜਾ ਰਿਹਾ ਹਰ ਸਿੱਖ ਅੱਜ ਰੋਸ ਵਿੱਚ ਹੈ ਹਰ ਸਿੱਖ ਉਹ ਵੀ ਸਖ ਨੇ ਉਹ ਪੰਥਕ ਨੇ ਉਹ ਪੰਥੀ ਸ਼ਕਤੀ ਨੇ ਸਾਰੇ ਇਹ ਜਿਹੜੇ ਅਸੀਂ ਰੋਸ ਕਰ ਰਹੇ ਹਾਂ ਜੀ ਇਹ ਤਾਂ ਮਤੇ ਹੀ ਸਾਡਾ ਹੈ ਉਹ ਬਾਹਰ ਕਰ ਰਹੇ ਉਹ ਸਾਡੀ ਸਪੋਰਟ ਕਰ ਰਹੇ ਉਹ ਬਾਹਰ ਉਹ ਸਾਡੇ ਮਤੇ ਹੀ ਸਪੋਰਟ ਕਰ ਰਹੇ ਹੈ ਕਿਉਂਕਿ ਸਾਰੀ ਕੌਮ ਜਰੀ ਹੈ ਨਾ ਉਹ ਚਿੰਤਤ ਹੈ ਦੇਸ਼ ਵਿੱਚ ਤੇ ਵਿਦੇਸ਼ ਵਿੱਚ ਜਿੱਥੇ ਬੈਠੇ ਹੈ ਕਾਮ ਚਿੰਤਤ ਹੈ ਕਿ ਐਡੀ ਵੱਡੀ ਸੰਸਥਾ ਦਾ ਘਾਣ ਹੋ ਜੇ ਔਰ ਸ਼੍ਰੀ ਕਾਤਰਸਾਈ ਸਰਪੁਚਤਾ ਦਾ ਐਡਾ ਵੱਡਾ ਨੁਕਸਾਨ ਹੋ ਜੇ ਉਹਦੀ ਮਾਨ ਮਰਿਆਦਾ ਤੇ ਅੱਜ ਸੱਟ ਵੱਜੀ ਹੈ ਮੈਂ ਸਭੀ ਦੇ ਪ੍ਰਧਾਨ ਨੂੰ ਅੱਜ ਕੋਈ ਹੱਕ ਨਹੀਂ ਪ੍ਰਧਾਨਖ ਹੋਣ ਦਾ